ਅੱਜ ਆਪਾਂ ਪੰਜਾਬੀ ਸਾਹਿਤਮਾਲਾ ਨੌਵੀਂ ਦੀ ਕਵਿਤਾ ਤੇ ਵਾਰਤਕ ਵਿੱਚੋਂ ਫਸਟ ਪੋਇਮ ਕਰਨ ਲੱਗੇ ਹਾਂ, ਜੋ ਕਿ ਭਾਈ ਵੀਰ ਸਿੰਘ ਦੀ ਲਿਖੀ ਹੋਈ ਹੈ, ਸਮਾਂ। ਇਸ ਦੀਆਂ ਫਸਟ ਲਾਈਨਾਂ ਹਨ, ਜਿਨ੍ਹਾਂ ਦਾ ਆਪਾਂ ਅਰਥ ਕਰਨ ਲੱਗੇ ਹਾਂ। ਰਹੀ ਵਾਸਤੇ ਘੱਤ, ਸਮਾਂ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ, ਸਮਾਂ ਖਿਸਕਾਈ ਕੰਨੀ। ਇਹ ਸਤਰਾਂ ਭਾਈ ਵੀਰ ਸਿੰਘ ਦੁਆਰਾ ਲਿਖੀ ਗਈ ਕਵਿਤਾ ਸਮਾਂ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ ਸਮੇਂ ਦੀ ਕਦਰ ਕਰਨ ਲਈ ਕਿਹਾ ਗਿਆ ਹੈ। ਇਸ ਕਵਿਤਾ ਵਿੱਚ ਵਰਣਨ ਕੀਤਾ ਗਿਆ ਹੈ ਕਿ ਸਮਾਂ ਕਿੰਨੀ ਤੇਜ਼ ਦੌੜਦਾ ਹੈ ਤੇ ਇਸ ਨੂੰ ਰੋਕਿਆ ਨਹੀਂ ਜਾ ਸਕਦਾ। ਉੱਪਰਲੀਆਂ ਦੋ ਸਤਰਾਂ ਵਿੱਚ ਕਵੀ ਦੱਸਦੇ ਹਨ ਕਿ ਮੈਂ ਬਹੁਤ ਕੋਸ਼ਿਸ਼ ਤੇ ਮਿੰਨਤਾਂ ਤਰਲੇ ਕੀਤੇ ਕਿ ਸਮਾਂ ਰੁਕ ਜਾਵੇ, ਪਰ ਉਹ ਨਹੀਂ ਰੁਕਿਆ। ਉਹ ਕੰਨ ਖਿਸਕਾ ਕੇ ਚਲਾ ਗਿਆ। ਜਿਵੇਂ ਕਿਸੇ ਬੱਚੇ ਨੂੰ ਧੱਕੇ ਨਾਲ ਪੜ੍ਹਨ ਲਈ ਬਿਠਾ ਦਿੱਤਾ ਜਾਵੇ, ਉਹ ਚੁਪਕੇ ਜਿਹੇ ਉੱਠ ਕੇ ਖੇਡਣ ਭੱਜ ਜਾਵੇ। ਅਗਲੀਆਂ ਸਤਰਾਂ ਹਨ: ਕਿਸੇ ਨਾ ਸਕੀ ਰੋਕ, ਅਟਕ ਜੋ ਪਾਈ ਭੰਨੀ, ਤਿੱਖੇ ਆਪਣੇ ਵੇਗ, ਟੱਪ ਗਿਆ ਬੰਨੇ ਬੰਨੀ। ਇਹਨਾਂ ਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਕਿਸੇ ਤਰੀਕੇ ਨਾਲ ਸਮਾਂ ਨਹੀਂ ਰੁਕਿਆ ਤੇ ਮੈਂ ਸਮੇਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਤਾਂ ਜੋ ਉਹ ਰੁਕ ਜਾਵੇ। ਅਟਕਣ ਦਾ ਮਤਲਬ ਹੈ ਰੁਕ ਜਾਣਾ। ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਤਾਂ ਜੋ ਉਹ ਰੁਕ ਜਾਵੇ, ਪਰ ਉਹ ਆਪ ਦੀ ਤੇਜ਼ ਰਫ਼ਤਾਰ ਨਾਲ ਲੰਘ ਗਿਆ। ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉੜਦਾ ਜਾਂਵਦਾ, ਇਹ ਠਹਿਰਨ ਦੀ ਜਾਚ ਨਾ ਜਾਣਦਾ, ਲੰਘ ਗਿਆ ਮੁੜ ਕੇ ਨਾ ਆਂਵਦਾ। ਇਹਨਾਂ ਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਹੁਣ ਵੀ ਟਾਈਮ ਹੈ ਕਿ ਸਮੇਂ ਦਾ ਸਦਉਪਯੋਗ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ, ਕਿਉਂਕਿ ਸਮੇਂ ਦਾ ਨਿਯਮ ਜਾਂ ਸੁਭਾਅ ਹੀ ਚੱਲਣਾ ਹੈ। ਇੱਥੇ ਉੜਦਾ ਜਾਂਵਦੇ ਦਾ ਮਤਲਬ ਹੈ ਕਿ ਇਹ ਤੇਜ਼ੀ ਨਾਲ ਲੰਘ ਤੇ ਉੜਦੇ ਜਾਂਵਦੇ ਦਾ ਮਤਲਬ ਹੈ ਤੇਜ਼ੀ ਨਾਲ ਲੰਘਣਾ। ਅਖੀਰਲੀ ਪੰਕਤੀ ਵਿੱਚ ਕਿਹਾ ਗਿਆ ਹੈ ਕਿ ਜੋ ਸਮਾਂ ਲੰਘ ਗਿਆ, ਉਹ ਵਾਪਸ ਨਹੀਂ ਲਿਆਂਦਾ ਜਾ ਸਕਦਾ। ਜਿਸ ਤਰ੍ਹਾਂ ਬਚਪਨ ਵਾਲਾ ਸਮਾਂ ਤੇ ਜਵਾਨੀ ਵਾਲਾ ਸਮਾਂ ਆਪਾਂ ਯਾਦ ਜ਼ਰੂਰ ਕਰ ਸਕਦੇ ਹਾਂ, ਪਰ ਜੇ ਆਪਾਂ ਸੋਚੀਏ ਕਿ ਮੁੜ ਬਚਪਨ ਵਾਪਸ ਆ ਜਾਵੇ, ਉਹ ਅਸੰਭਵ ਹੈ। ਇਸ ਲਈ ਲੰਘੇ ਜੀਵਨ ਵਾਂਗੂ ਸਮਾਂ ਵਾਪਸ ਨਹੀਂ ਆ ਸਕਦਾ।